ਮੈਨੂੰ ਤਾਂ ਐਂ ਲੱਗਦਾ ਮੇਰੀ ਸਾਰੀ ਦੁਨੀਆ ਹੀ ਮੁੱਕ ਗਈ। ਮੈਨੂੰ ਆਪਦੇ ਬੱਚਿਆਂ ਨਾਲੋਂ ਵੱਧ ਪਿਆਰਾ ਲੱਗਦਾ ਸੀ। ਜਿੱਥੇ ਉਹ ਭੱਲਾ ਸਾਹਿਬ ਨੂੰ ਕਹਿੰਦਾ, ਮਾਮਾ ਜੀ ਚੱਲ ਚੱਲੀਏ ਫਿਲਮ ਦੇ ਵਿੱਚ। ਉਹ ਕਹਿੰਦੇ ਕਿੱਥੇ? ਕਹਿੰਦਾ ਜਿੱਥੋਂ ਆਏ ਸੀ। ਜਦੋਂ ਮੈਂ ਉਹ ਗੱਲ ਸੁਣ ਲੈਂਦੀ ਉਦੋਂ ਮੇਰਾ ਬਹੁਤ ਜ਼ਿਆਦਾ ਦਿਲ ਦੁਖਦਾ।
ਇੰਨੀ ਛੋਟੀ ਉਮਰ 'ਚ ਵਿਚਾਰਾ ਇੱਥੋਂ ਦੁਨੀਆ ਤੋਂ ਚਲਾ ਗਿਆ।
ਬੜਾ ਪਿਆਰਾ ਬੱਚਾ ਸੀਗਾ, ਬਹੁਤ ਪਿਆਰਾ ਸੀ, ਰੱਬ ਨੇ ਮੋਹ ਲਿਆ ਜੀ।
ਰਾਤ ਨੂੰ ਜਾਗ ਆਉਂਦੀ ਆ ਤਾਂ ਬਸ ਮੂਹਰੇ ਉਹੀ ਆਉਂਦਾ।
Rajvir ਜਵੰਦਾ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋਏ ਹਾਂ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਰਿਸ਼ਤੇਦਾਰਾਂ ਦੇ ਨਾਲ। ਗੱਲ ਕਰ ਲੈਂਦੇ ਹਾਂ। ਕੀ ਰਿਸ਼ਤਾ ਸੀਗਾ ਤੁਹਾਡਾ ਰਾਜਵੀਰ ਦੇ ਨਾਲ?
ਸਾਡੀ ਭੂਆ ਜੀ ਦਾ ਬੇਟਾ।
ਮੈਂ ਤੁਹਾਨੂੰ ਦੇਖ ਰਿਹਾ ਸੀ, ਅੱਖਾਂ ਨਮ ਸੀਗੀਆਂ ਉੱਥੋਂ ਹੀ।
ਹਾਂਜੀ, ਬਹੁਤ ਦੁੱਖ ਹੋਇਆ।
ਕੀ ਚੱਲ ਰਿਹਾ ਸੀਗਾ ਦਿਮਾਗ ਦੇ ਵਿੱਚ?
ਬਸ ਇਹ ਬਹੁਤ ਮਾੜਾ ਕੰਮ ਹੋਇਆ।
ਸਾਡਾ ਵੀਰ ਉੱਠ ਗਿਆ ਛੱਡ ਕੇ ਸਾਨੂੰ ਸਾਰਿਆਂ ਨੂੰ, ਸਾਨੂੰ ਦੁੱਖ ਬਹੁਤ ਆ। ਪਤਨੀ ਨੂੰ ਪਤੀ ਛੱਡ ਕੇ ਉੱਠ ਗਿਆ, ਬੱਚਿਆਂ ਨੂੰ ਛੱਡ ਕੇ ਉੱਠ ਗਿਆ, ਭੈਣਾਂ ਨੂੰ ਛੱਡ ਕੇ ਉੱਠ ਗਿਆ, ਮਾਂ ਨੂੰ ਛੱਡ ਕੇ ਉੱਠ
ਇੰਨੀ ਛੋਟੀ ਉਮਰ 'ਚ ਵਿਚਾਰਾ ਇੱਥੋਂ ਦੁਨੀਆ ਤੋਂ ਚਲਾ ਗਿਆ।
ਸਾਰਿਆਂ ਨੂੰ ਛੱਡ ਕੇ ਚਲਿਆ ਗਿਆ। ਬਹੁਤ ਦੁੱਖ ਦਾ ਕਾਰਨ ਕੀ ਬਣਿਆ ਕੋਈ ਪਤਾ ਨਹੀਂ, ਵੀਰ ਨਾਲ ਕੀ ਕਹਾਣੀ ਵਾਪਰੀ। ਸਾਡਾ ਵੀਰ ਸੀਗਾ, ਬਹੁਤ ਪਿਆਰਾ ਵੀਰ ਸੀ।
ਤੁਹਾਡੇ ਵੀ ਰਿਸ਼ਤੇਦਾਰ ਸੀਗੇ?
ਹਾਂਜੀ, ਅਸੀਂ ਬੁੱਗੀਪੁਰੇ ਜੀ, ਸਾਡੇ ਭੂਆ ਦਾ ਪੁੱਤ ਸੀ ਨਾ, ਅਸੀਂ ਦਰਾਣੀ ਜਠਾਣੀ ਆ। ਹਾਂਜੀ, ਬੜਾ ਪਿਆਰਾ ਬੱਚਾ ਸੀਗਾ, ਬਹੁਤ ਪਿਆਰਾ ਸੀ, ਰੱਬ ਨੇ ਮੋਹ ਲਿਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਉਹ ਤੋਂ ਮਾੜਾ ਹੋ ਕਰਤਾ ਸੀ ਡੁੱਬੜੇ ਨੇ ਉਹਨੇ।
ਤੁਹਾਡੇ ਕੀ ਚੱਲ ਰਿਹਾ ਦਿਲੋਂ ਦਿਮਾਗ ਦੇ ਵਿੱਚ? ਕੀ ਤਸਵੀਰਾਂ ਆ ਰਹੀਆਂ ਨੇ ਅੱਗੇ ਰਾਜਵੀਰ ਦੀ?
ਹਾਂਜੀ ਹਾਂਜੀ, ਜਦੋਂ ਸਵੇਰੇ ਸੁਬਾਹ ਉੱਠਦੇ ਹਾਂ ਬਸ, ਜਾਂ ਰਾਤ ਨੂੰ ਜਾਗ ਆਉਂਦੀ ਆ ਤਾਂ ਬਸ ਮੂਹਰੇ ਉਹੀ ਆਉਂਦਾ।
ਜਿੱਦਣ ਦਾ ਰਾਜਵੀਰ ਚਲਾ ਗਿਆ, ਰਾਜਵੀਰ ਹੀ ਆਉਂਦਾ ਮਨ 'ਚ।
ਬਸ ਗੱਲ ਹੁੰਦੀ ਨਹੀਂ ਹੁਣ ਵੀਰੇ, ਬਸ ਬਹੁਤ ਆਈ।
ਨਾਂ ਕੀ ਹੈ ਜੀ ਤੁਹਾਡਾ, ਕਿੱਥੋਂ ਆਏ ਹੋ ਜੀ?
ਗੁਰਜੀਤ ਕੌਰ ਹੈ ਜੀ ਮੇਰਾ ਨਾਂ, ਪਿੰਡ ਭੋਡੀਪੁਰਾ ਹੈ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਅ, ਅੰਤਿਮ ਅਰਦਾਸ ਤੇ ਪਹੁੰਚੋ ਰਾਜਵੀਰ ਜਵੰਦਾ?
ਅੰਤਿਮ ਅਰਦਾਸ ਤੇ ਵੀਰ ਜੀ ਮੈਨੂੰ ਤਾਂ ਐਂ ਲੱਗਦਾ ਮੇਰੀ ਸਾਰੀ ਦੁਨੀਆ ਹੀ ਮੁੱਕ ਗਈ। ਮੈਨੂੰ ਆਪਦੇ ਬੱਚਿਆਂ ਨਾਲੋਂ ਵੱਧ ਪਿਆਰਾ ਲੱਗਦਾ ਸੀ। ਉਹਨਾਂ ਦੇ ਗੀਤ ਮੇਰੇ ਕੰਨਾਂ ਦੇ ਵਿੱਚ ਗੂੰਜਦੇ। ਮੈਂ ਬਹੁਤ ਬਿਮਾਰ ਆ, ਮੈਂ ਇਸ ਕਰਕੇ ਇੱਥੇ ਆਈ ਹਾਂ, ਮੈਂ ਸੰਸਕਾਰ ਤੇ ਪਹੁੰਚ ਨਹੀਂ ਸਕੀ। ਮੈਨੂੰ ਆਏ ਆ ਵੀ ਮੈਂ ਅੱਜ ਉਹਦੀ ਭੋਗ ਦੀ ਰਸਮ ਤੇ ਪਹੁੰਚ ਜਾ। ਮੈਨੂੰ ਉਹੋ ਜਿਹਾ ਸਦਮਾ ਲੱਗਾ ਜਿਵੇਂ ਮੇਰਾ ਆਪ ਦਾ ਬਿਲਕੁਲ ਦਿਲੋਂ ਲਾਹ ਕੇ ਹੁੰਦਾ। ਜਦੋਂ ਸਟੇਜ ਤੇ ਚੜ੍ਹਦਾ ਸੀ, ਗਾਉਂਦਾ ਸੀ ਵੀਰ ਜੀ, ਮੈਨੂੰ ਬਹੁਤ ਪਿਆਰਾ ਲੱਗਦਾ ਸੀ। ਗਾਇਕ ਨੂੰ ਮੈਂ ਕਿਸੇ ਨੂੰ ਹੋਰ ਨੂੰ ਨਿੰਦ ਨਹੀਂ ਰਹੀ, ਗਾਇਕ ਸਾਰੇ ਵਧੀਆ, ਪਰ ਜਿਹੜੀ ਉਹਦੀ ਮਤਲਬ ਉਹ ਗਾਉਣ ਦਾ ਜਾਂ ਨੱਚਣ ਦਾ ਜੋ ਕੁਛ ਵੀ ਸਟੇਜ ਤੇ ਚੜ੍ਹਨ ਦਾ ਸੀ, ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਸੀ। ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਸੀ। ਮੇਰੀ ਏਡੀ ਸੱਠ ਸਾਲ ਦੀ ਉਮਰ ਹੋ ਗਈ, ਮੈਂ ਉਹਨਾਂ ਦੇ ਬਹੁਤ ਗਾਣੇ ਸੁਣਦੀ ਸੀ, ਹੁਣ ਵੀ ਸੁਣਦੀ ਹਾਂ।
ਕਿਹੜੀਆਂ ਕਿਹੜੀਆਂ ਤਸਵੀਰਾਂ ਯਾਦ ਕਰ ਰਹੇ ਹੋ, ਕਿਹੜਾ ਕਿਹੜਾ ਗੀਤ ਯਾਦ ਕਰ ਰਹੇ ਹੋ ਜੋ ਅੱਖਾਂ ਇੰਨੀਆਂ ਨਮ ਹੋ ਰਹੀਆਂ ਨੇ ਤੁਹਾਡੀਆਂ?
ਮੈਂ ਵੀਰ ਜੀ ਉਹ ਗੀਤ ਯਾਦ ਕਰ ਲਈ ਜਿੱਥੇ ਕਹਿੰਦਾ, ਬਾਬਲ ਤੇਰੀ ਪੱਗ ਵੀ ਉੱਚੀ, ਅੰਬਰ ਦਾ ਚੰਨ ਤਾਂ ਉਹ ਆਪ ਹੀ ਸੀ। ਮੇਰੇ ਤਾਂ ਰੋਂਦੀ ਤੇ ਵੀਰ ਜੀ ਨੈਣਾਂ 'ਚ ਪਾਣੀ ਵੀ ਮੁੱਕ ਗਿਆ। ਮੈਂ ਕੱਲੀ ਰਾਤ ਨੂੰ ਮੰਜੇ ਤੇ ਪੈ ਕੇ ਰੋਂਦੀ ਜਦੋਂ ਮੈਂ ਸੌਣ ਵੇਲੇ ਦੋ ਦੋ ਵਜੇ ਤਾਈਂ ਮੈਂ ਉਹਦੀ ਮੂਵੀ ਚਲਾਈ ਰੱਖਦੀ ਹਾਂ।
ਗੀਤ ਸੁਣਾਏ ਰੱਖਦੇ ਹੋ?
ਹਾਂਜੀ, ਜੋ ਵੀ ਉਹ ਕਰਦਾ ਸੀ। ਜਿੱਥੇ ਉਹ ਭੱਲਾ ਸਾਹਿਬ ਨੂੰ ਕਹਿੰਦਾ, ਮਾਮਾ ਜੀ ਚੱਲ ਚੱਲੀਏ ਫਿਲਮ ਦੇ ਵਿੱਚ, ਉਹ ਕਹਿੰਦੇ ਕਿੱਥੇ? ਕਹਿੰਦਾ ਜਿੱਥੋਂ ਆਏ ਸੀ। ਜਦੋਂ ਮੈਂ ਉਹ ਗੱਲ ਸੁਣ ਲੈਂਦੀ ਉਦੋਂ ਮੇਰਾ ਬਹੁਤ ਜ਼ਿਆਦਾ ਦਿਲ ਦੁਖਦਾ। ਵੀਰ ਜੀ ਮੈਂ ਤਾਂ ਗੱਲ ਨਹੀਂ ਹੁੰਦੀ।
ਹੋਰ ਕੀ ਕਹਿਣਾ ਚਾਹੁੰਦੇ ਹੋ? ਕਦੇ ਮਿਲੇ ਹੋ Rajvir ਜਵੰਦਾ ਨੂੰ?
ਨਹੀਂ ਵੀਰ ਜੀ, ਮੈਂ ਮਿਲਣਾ ਸੀ ਉਹਨਾਂ ਨੂੰ, ਮੈਨੂੰ ਮੈਂ ਮਿਲ ਨਹੀਂ ਸਕੀ, ਮੇਰੇ ਕਰਮਾਂ ਦੇ ਵਿੱਚ ਮਿਲਣਾ ਹੈ ਨਹੀਂ ਸੀ।
ਫਿਰ ਮਿਲੇ ਵੀ ਨਹੀਂ, ਫਿਰ ਇੰਨਾ ਇੰਨਾ ਕਿੱਦਾਂ ਮੋਹ ਲਿਆ ਰਾਜਵੀਰ ਜਵੰਦੇ ਨੂੰ?
ਮੈਂ ਵੈਸੇ ਉਹਨਾਂ ਨੂੰ ਜਿਵੇਂ ਮਤਲਬ ਫੋਨ ਤੇ ਫੋਨ ਤੇ ਜਦੋਂ ਉਹਨਾਂ ਦੇ ਮੈਂ ਵੇਖਦੀ ਸੀ। ਇੱਕ ਵਾਰੀ ਮੇਰੀ ਗੁੜੀਆ ਦੀ ਸਹੇਲੀ ਦਾ ਵਿਆਹ ਸੀ, ਗੁੜੀਆ ਦੀ ਸਹੇਲੀ ਦਾ ਵਿਆਹ ਸੀ, ਉਹਦਾ ਮਤਲਬ ਵਿਆਹ ਹੋਇਆ ਪੈਲਸ ਦੇ ਵਿੱਚ, ਉੱਥੇ ਇਹ ਨਾ ਇੱਕ ਸਕਰੀਨ ਤੇ ਚੱਲ ਰਿਹਾ ਸੀ। ਉਸ ਦਿਨ ਤੋਂ ਮੇਰੇ ਦਿਲ 'ਚ ਹੀ ਵਸ ਗਿਆ ਇਹਨਾਂ ਦੇ ਗਾਣੇ। ਮੇਰਾ ਮੁੰਡਾ ਆਰਮੀ 'ਚ ਆ, ਮੇਰੇ ਮੁੰਡੇ ਦਾ ਨਾਂ ਸੁਖਦੀਪ ਸਿੰਘ ਆ, ਫੌਜੀ ਆ ਉਹ ਆਰਮੀ 'ਚ, ਤੇ ਮੇਰੇ ਮੁੰਡੇ ਨਾਲ ਉਹਦੀ ਸ਼ਕਲ ਮਿਲਦੀ ਜੁਲਦੀ ਸੀ। ਮੈਂ ਚੌਵੀ ਘੰਟੇ ਆਪਦੇ ਪੁੱਤ ਦੇ ਬਰਾਬਰ ਹੀ ਜਾਣਦੀ ਸੀ। ਮੈਨੂੰ ਇਹ ਲੱਗਦਾ ਸੀ ਵੀ ਮੇਰਾ ਪੁੱਤ ਹੀ ਹੈ, ਮੈਨੂੰ ਦੂਸਰਾ ਨਹੀਂ ਸੀ ਲੱਗਦਾ। ਮੈਂ ਮਿਲੀ ਨਹੀਂ, ਗਾਣੇ ਸੁਣਦੀ ਸੀ, ਸਾਰਾ ਕੁਝ ਕਰਦੀ ਸੀ। ਮੈਂ ਆਪਦੇ ਦਿਲ 'ਚ ਹੀ ਵਸਾ ਕੇ ਰੱਖਿਆ ਸੀ ਵੀ ਰਾਜਵੀਰ ਵੀ ਮੇਰਾ ਤੀਜਾ ਪੁੱਤ ਹੀ ਹੈ। ਮੈਨੂੰ ਦੋ ਪੁੱਤ ਹੈ ਜੀ, ਇੱਕ ਮੇਰੀ ਗੁੜੀਆ, ਪਰ ਰਾਜਵੀਰ ਨੂੰ ਮੈਂ ਬਹੁਤ ਜ਼ਿਆਦਾ ਚਾਹੁੰਦੀ ਸੀ।
ਅੱਛਾ, ਦੋ ਪੁੱਤ ਨੇ ਤੁਹਾਡੇ।
ਤਿੰਨ ਮਹੀਨੇ ਵੀਰੇ ਮੈਂ ਸਿੱਧੂ ਨੂੰ ਵੀ ਰੋਈ ਬਹੁਤ ਜ਼ਿਆਦਾ। ਸਿੱਧੂ ਕਾ ਘਰੇ ਮੇਰਾ ਜਾਣ ਨੂੰ ਜੀਅ ਨਹੀਂ ਕੀਤਾ, ਉਹਨਾਂ ਦੇ ਕੋਲੇ ਉਦੋਂ ਕੁਛ ਨਹੀਂ। ਹੁਣ ਸਿੱਧੂ ਦੁਬਾਰਾ ਵਾਪਸ ਆ ਗਿਆ, ਹੁਣ ਮੈਂ ਉਹਨਾਂ ਨੂੰ ਮਿਲੂੰਗੀ।
ਠੀਕ ਹੈ ਜੀ, ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ, ਰਾਜਵੀਰ ਜਵੰਦਾ ਦੇ ਪਿੰਡ ਪਹੁੰਚੇ ਹੋਏ ਹਾਂ ਅੰਤਿਮ ਅਰਦਾਸ ਦੇ ਵਿੱਚ। ਤਮਾਮ ਤਸਵੀਰਾਂ ਦਿਖਾਈਆਂ ਨੇ, ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ ਧੰਨਵਾਦ।